ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਟਵਿੱਟਰ ਦੇ ਮਾਧਿਅਮ ਤੇ, ਅਖਬਾਰਾਂ ਦੇ ਮਾਧਿਅਮ ਤੋਂ, Kejriwal ਕਾ ਬੜਾ ਪ੍ਰਹਾਰ, ਪੰਜਾਬ ਮੇਂ ਧਵਸਤ ਨਸ਼ੇ ਕਾ ਕਾਰੋਬਾਰ। ਦੇਖੋ, ਨਾ Kejriwal ਜੀ ਪੰਜਾਬ ਦੇ ਮੁੱਖ ਮੰਤਰੀ ਆ, ਨਾ ਐਮਐਲਏ ਆ, ਨਾ ਐਮਪੀ ਆ, ਫਿਰ Kejriwal ਜੀ ਦਾ ਪ੍ਰਹਾਰ ਕਿਵੇਂ ਹੋ ਸਕਦਾ ਪੰਜਾਬ 'ਚ ਨਸ਼ੇ ਤੇ? ਮਕਸਦ ਕੀ ਆ? ਇਹ ਦਿਖਾਇਆ ਜਾ ਰਿਹਾ ਹੈ ਕਿ ਭਗਵੰਤ ਮਾਨ ਫੇਲ ਹੋ ਚੁੱਕਿਆ ਹੈ, ਪੰਜਾਬ ਦੇ ਲੋਕ ਫੇਲ ਹੋ ਚੁੱਕੇ ਨੇ ਔਰ ਮਸੀਹਾ ਬਣ ਕੇ Kejriwal ਜੀ ਆਏ ਨੇ। ਹੁਣ ਉਹਨਾਂ ਦੀ ਇਮੇਜ ਬਣਾਈ ਜਾ ਰਹੀ ਹੈ, ਇਮੇਜ ਬਿਲਡਿੰਗ ਵਾਸਤੇ ਕਰੋੜਾਂ ਰੁਪਇਆ ਖਰਚ ਕੀਤਾ ਜਾ ਰਿਹਾ, ਅਖਬਾਰਾਂ 'ਚ, ਟੀਵੀਆਂ 'ਚ ਐਡ ਚਲਾਈ ਜਾਏਗੀ। ਹੁਣ ਜਿਵੇਂ ਪਹਿਲਾਂ ਮਹਾਰਾਸ਼ਟਰ, ਮੱਧ ਪ੍ਰਦੇਸ਼ ਚੁਣਾਵ 'ਚ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਉਜਾੜਿਆ ਗਿਆ ਟੀਵੀਆਂ ਤੇ ਅਖਬਾਰਾਂ ਤੇ, ਹੁਣ Kejriwal ਜੀ ਦੀ ਇਮੇਜ ਬਣਾਉਣ ਵਾਸਤੇ, ਮਸੀਹਾ ਦਿਖਾਉਣ ਵਾਸਤੇ, ਤਾਂ ਕਿ ਉਹ ਪੰਜਾਬ 'ਚ ਇਹ ਮੈਸੇਜ ਦੇ ਸਕਣ ਕਿ ਮੈਨੂੰ ਮੁੱਖ ਮੰਤਰੀ ਬਣਾਓ, ਐਮਐਲਏ ਨੂੰ ਇਹ ਸੰਦੇਸ਼ ਦੇ ਸਕਣ ਕਿ ਪੰਜਾਬ ਦੇ ਲੋਕ ਮੈਨੂੰ ਐਕਸੈਪਟ ਕਰ ਗਏ ਨੇ, ਦੇਖੋ ਮੈਂ ਲੜਾਈ ਲੜਦਾ ਪਿਆ ਨਸ਼ੇ ਦੀ, ਕਿਸੇ ਨੇ ਆ ਕੇ ਲੜਾਈ ਨਹੀਂ ਲੜੀ ਜਦੋਂ ਦੀ ਸਰਕਾਰ ਬਣੀ ਆ। ਇਹ ਮਕਸਦ ਹੈ। ਅਰਵਿੰਦ Kejriwal ਜੀ, ਤੁਹਾਡੀਆਂ ਇਹ ਕਾਨੂੰਨੀਆਂ ਜਿਹੜੀਆਂ ਚਾਲਾਂ ਨੇ, ਇਹ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ, ਕਦੀ ਇਹਨੂੰ ਪੂਰੀ ਨਹੀਂ ਹੋਣ ਦੇਣਗੇ। ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਟਵਿੱਟਰ ਦੇ ਮਾਧਿਅਮ ਤੇ, ਅਖਬਾਰਾਂ ਦੇ ਮਾਧਿਅਮ ਤੋਂ, Kejriwal ਕਾ ਬੜਾ ਪ੍ਰਹਾਰ, ਪੰਜਾਬ ਮੇਂ ਧਵਸਤ ਨਸ਼ੇ ਕਾ ਕਾਰੋਬਾਰ। ਦੇਖੋ, ਨਾ Kejriwal ਜੀ ਪੰਜਾਬ ਦੇ ਮੁੱਖ ਮੰਤਰੀ ਆ, ਨਾ ਐਮਐਲਏ ਆ, ਨਾ ਐਮਪੀ ਆ, ਫਿਰ Kejriwal ਜੀ ਦਾ ਪ੍ਰਹਾਰ ਕਿਵੇਂ ਹੋ ਸਕਦਾ ਪੰਜਾਬ 'ਚ ਨਸ਼ੇ ਤੇ? ਮਕਸਦ ਕੀ ਆ? ਇਹ ਦਿਖਾਇਆ ਜਾ ਰਿਹਾ ਹੈ ਕਿ ਭਗਵੰਤ ਮਾਨ ਫੇਲ ਹੋ ਚੁੱਕਿਆ ਹੈ, ਪੰਜਾਬ ਦੇ ਲੋਕ ਫੇਲ ਹੋ ਚੁੱਕੇ ਨੇ ਔਰ ਮਸੀਹਾ ਬਣ ਕੇ Kejriwal ਜੀ ਆਏ ਨੇ। ਹੁਣ ਉਹਨਾਂ ਦੀ ਇਮੇਜ ਬਣਾਈ ਜਾ ਰਹੀ ਹੈ, ਇਮੇਜ ਬਿਲਡਿੰਗ ਵਾਸਤੇ ਕਰੋੜਾਂ ਰੁਪਇਆ ਖਰਚ ਕੀਤਾ ਜਾ ਰਿਹਾ, ਅਖਬਾਰਾਂ 'ਚ, ਟੀਵੀਆਂ 'ਚ ਐਡ ਚਲਾਈ ਜਾਏਗੀ। ਹੁਣ ਜਿਵੇਂ ਪਹਿਲਾਂ ਮਹਾਰਾਸ਼ਟਰ, ਮੱਧ ਪ੍ਰਦੇਸ਼ ਚੁਣਾਵ 'ਚ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਉਜਾੜਿਆ ਗਿਆ ਟੀਵੀਆਂ ਤੇ ਅਖਬਾਰਾਂ ਤੇ, ਹੁਣ Kejriwal ਜੀ ਦੀ ਇਮੇਜ ਬਣਾਉਣ ਵਾਸਤੇ, ਮਸੀਹਾ ਦਿਖਾਉਣ ਵਾਸਤੇ, ਤਾਂ ਕਿ ਉਹ ਪੰਜਾਬ 'ਚ ਇਹ ਮੈਸੇਜ ਦੇ ਸਕਣ ਕਿ ਮੈਨੂੰ ਮੁੱਖ ਮੰਤਰੀ ਬਣਾਓ, ਐਮਐਲਏ ਨੂੰ ਇਹ ਸੰਦੇਸ਼ ਦੇ ਸਕਣ ਕਿ ਪੰਜਾਬ ਦੇ ਲੋਕ ਮੈਨੂੰ ਐਕਸੈਪਟ ਕਰ ਗਏ ਨੇ, ਦੇਖੋ ਮੈਂ ਲੜਾਈ ਲੜਦਾ ਪਿਆ ਨਸ਼ੇ ਦੀ, ਕਿਸੇ ਨੇ ਆ ਕੇ ਲੜਾਈ ਨਹੀਂ ਲੜੀ ਜਦੋਂ ਦੀ ਸਰਕਾਰ ਬਣੀ ਆ। ਇਹ ਮਕਸਦ ਹੈ। ਅਰਵਿੰਦ Kejriwal ਜੀ, ਤੁਹਾਡੀਆਂ ਇਹ ਕਾਨੂੰਨੀਆਂ ਜਿਹੜੀਆਂ ਚਾਲਾਂ ਨੇ, ਇਹ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ, ਕਦੀ ਇਹਨੂੰ ਪੂਰੀ ਨਹੀਂ ਹੋਣ ਦੇਣਗੇ।